ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਰਿਆਂ ਦਾ YouTube tractor mela channel 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ 12 ਮਰਲੇ ਜਗ੍ਹਾ 'ਚ 3 ਪੋਰਸ਼ਨ ਬਣੀ ਬਿਲਡਿੰਗ ਵਿਕਾਊ ਹੈ ਜੀ। ਏਰੀਆ ਜਲੰਧਰ ਨੇੜੇ ਬੱਸ ਸਟੈਂਡ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ।
ਦੋ ਸ਼ਾਪਾਂ ਬਾਹਰ, ਤਿੰਨ, ਚਾਰ, ਪੰਜ, ਛੇ, ਇਧਰ ਸੱਤ, ਇਹ ਤਾਂ ਬਹੁਤ ਲੰਬਾ।
ਇਧਰ ਦੋ ਹੀ ਥਾਂ ਹੈਗਾ ਉੱਪਰ।
ਸੱਤ, ਅੱਠ, ਇੱਕ ਹੈ, ਅੱਠ, ਆਹ ਹੋ ਗਏ ਨੌ। ਇਹ ਦੋ ਪੋਰਸ਼ਨ ਹੈ ਨਾ?
ਨਹੀਂ, ਉਹ ਕਿਚਨ ਹੋਣਾ ਚਾਹੀਦਾ।
ਹਾਂ, ਅਟੈਚ ਕਿਚਨ।
ਆਹ ਤਾਂ
ਇਹਦੀ ਬੱਤੀ ਹੈ ਨਹੀਂ?
ਬੱਤੀ ਦੇਖੋ ਲਾ ਕੇ। ਮੇਰੇ ਖਿਆਲ 'ਚ ਹੈ ਨਹੀਂ ਲਾਈਟ।
ਡਰ ਹੈ।
ਬਲਬ ਬੁਲਬ ਦਾ ਨਹੀਂ ਮੇਰੇ ਖਿਆਲ 'ਚ।
10 ਸ਼ਾਪਾਂ ਥੱਲੇ ਆ।
ਅੰਡਰਗਰਾਉਂਡ ਪੌੜੀ।
ਹਾਂ, ਇਹ ਸਟੇਅਰ ਚੱਲੀ ਆਪਾਂ ਹੁਣ ਉੱਤੇ ਜਾ ਕੇ ਹੋਰ ਬਣਾਉਣੇ ਦੁਬਾਰਾ।
ਟਰਾਲੀ ਵਿਕਾਊ ਹੈ ਜੀ। ਟਰਾਲੀ ਦਾ ਸਾਈਜ਼ ਹੈ 13 ਬਾਏ 7, ਰੇਟ 1,35,000 ਰੁਪਏ ਡਿਮਾਂਡ ਹੈ ਜੀ। 1,35,000 ਰੁਪਏ ਡਿਮਾਂਡ ਰੱਖੀ ਗਈ ਹੈ। 13 ਬਾਏ 7 ਦੀ ਟਰਾਲੀ ਵਿਕਾਊ ਹੈ। ਵਧੀਆ ਬੈੱਡ ਵਗੈਰਾ ਲੱਗੇ ਹੋਏ ਨੇ, ਪੂਰੀ ਫੁੱਲ ਹੈਵੀ ਬਣੀ ਹੋਈ ਹੈ। ਏਰੀਆ ਜੀ ਗੁੱਲਾ ਚੀਕਾ ਹਰਿਆਣਾ। 83980 43799, 83980 43799, ਇਸ ਨੰਬਰ ਤੇ ਫੋਨ ਕਰਕੇ 13 ਬਾਏ 7 ਦੀ ਟਰਾਲੀ 1,35,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਟਰਾਲੀ ਦੀ ਲੋਕੇਸ਼ਨ ਹੈ ਗੁੱਲਾ ਚੀਕਾ ਹਰਿਆਣਾ, ਇੱਥੇ ਜਾ ਕੇ ਤੁਸੀਂ ਦੇਖ ਕੇ ਖਰੀਦ ਸਕਦੇ ਹੋ। ਗੱਡੀ ਵਿਕਾਊ ਹੈ ਜੀ, ਸਵਿਫਟ ਡਿਜ਼ਾਇਰ ਗੱਡੀ 2014 ਮਾਡਲ LDI, ਤੀਜੇ ਨਾਂ ਹੈ ਗੱਡੀ ਤੇ ਰੇਟ ਰੱਖੇ ਗਏ 3,40,000 ਰੁਪਏ demand. Area Kishanpura Moga, full guarantee ਹੈ, ਕਾਗਜ਼ ਵਗੈਰਾ ਪੂਰੇ ਨੇ। ਗੱਡੀ ਪੰਜਾਬ ਨੰਬਰ ਹੈ ਜੀ। 3,40,000 ਰੁਪਏ ਡਿਮਾਂਡ ਰੱਖੀ ਗਈ ਹੈ। ਗੱਡੀ ਤੀਜੇ ਨਾਂ ਹੈ ਜੀ। 8461921940, 8461921940, ਇਸ ਨੰਬਰ ਤੇ ਫੋਨ ਕਰਕੇ ਸਵਿਫਟ ਡਿਜ਼ਾਇਰ ਗੱਡੀ 14 ਮਾਡਲ 3,40,000 ਰੁਪਏ ਦੇ ਵਿੱਚ ਤੁਸੀਂ ਇਸ ਗੱਡੀ ਨੂੰ ਖਰੀਦ ਸਕਦੇ ਹੋ। ਤੀਜੇ ਨਾਂ ਹੈ ਗੱਡੀ ਜੀ।
ਟਰੈਵਲ ਟੈਂਪੂ ਵਿਕਾਊ ਹੈ ਜੀ, ਟਰੈਵਲ ਟੈਂਪੂ ਵਿਕਾਊ ਹੈ ਜੀ। 2010 ਮਾਡਲ, ਏਸੀ, ਕਾਗਜ਼ ਪੂਰੇ ਨੇ ਜੀ। 3.5 ਲੱਖ ਰੁਪਏ ਰੇਟ ਰੱਖੇ ਗਏ। ਗੱਡੀ ਦੀ ਕੰਡੀਸ਼ਨ ਬਿਲਕੁਲ ਓਕੇ ਹੈ। 70873 13277, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਜਲਦੀ ਤੁਹਾਨੂੰ ਵੇਖਣ ਨੂੰ ਮਿਲ ਸਕੇ, ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਕਮੈਂਟਾਂ ਦੇ ਵਿੱਚ 5 ਵਾਰ ਵਾਹਿਗੁਰੂ ਜ਼ਰੂਰ ਲਿਖ ਦਿਓ ਜੀ। ਅਰਜਨ 555 tractor ਵਿਕਾਊ ਹੈ ਜੀ। ਅਰਜਨ 555 tractor ਵਿਕਾਊ ਆ, 2014 ਮਾਡਲ ਹੈ, ਟਾਇਰ ਨਾਲ ਦੇ ਨੇ। ਏਰੀਆ ਜੀ ਫਤਿਹਗੜ੍ਹ ਚੂੜੀਆਂ। ਰੇਟ ਹੈ 4,20,000, 4,20,000 ਰੁਪਏ ਰੇਟ ਰੱਖੇ ਗਿਆ ਜੀ। ਟਾਇਰ ਨਾਲ ਦੇ ਨੇ, 14 ਮਾਡਲ ਹੈ ਜੀ। 99683 97522, 99683 97522, ਇਸ ਨੰਬਰ ਤੇ ਫੋਨ ਕਰਕੇ ਅਰਜਨ 555 tractor 14 ਮਾਡਲ 4,20,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਕੰਪਿਊਟਰ ਕਰਾਹਾ ਵਿਕਾਊ ਹੈ ਜੀ। ਕੰਪਿਊਟਰ ਕਰਾਹਾ ਵਿਕਾਊ ਹੈ, 2019 ਮਾਡਲ ਹੈ। ਏਰੀਆ ਜੀ ਬੰਗਾ, 80,000 ਰੁਪਏ ਰੇਟ ਰੱਖੇ ਗਿਆ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਬਾਕੀ ਮੌਕੇ ਤੇ ਜਾ ਕੇ ਚੈੱਕ ਕਰਕੇ ਖਰੀਦੋ ਜੀ। 19 ਮਾਡਲ ਹੈ ਜੀ, 80,000 ਰੁਪਏ ਰੇਟ ਰੱਖੇ ਗਿਆ ਜੀ। ਨੰਬਰ ਨੋਟ ਕਰ ਲਓ ਜੀ, 82848 84951, 82848 84951। ਇਸ ਨੰਬਰ ਤੇ ਫੋਨ ਕਰਕੇ ਕੰਪਿਊਟਰ ਕਰਾਹਾ 2019 ਮਾਡਲ 80,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। 7 ਫੁੱਟਾ ਰੋਟਾਵੇਟਰ ਵਿਕਾਊ ਆ, 2015 ਮਾਡਲ, ਏਰੀਆ ਖੰਨਾ। 2015 ਮਾਡਲ ਹੈ ਜੀ। 7 ਫੁੱਟਾ ਰੋਟਾਵੇਟਰ ਵਿਕਾਊ ਆ, ਖੰਨੇ ਏਰੀਆ ਦੇ ਵਿੱਚ ਖੜਾ। ਤੁਸੀਂ ਜਾ ਕੇ ਮਾਲਕ ਵੀਰ ਦੇ ਨਾਲ ਡੀਲ ਕਰ ਸਕਦੇ ਹੋ ਤੇ ਰੇਟ ਵੀਰ ਨੇ ਦੱਸਿਆ ਨਹੀਂ, ਤੁਸੀਂ ਸਾਰੀ ਜਾਣਕਾਰੀ ਲੈ ਸਕਦੇ ਹੋ। ਇਹ ਨੰਬਰ ਨੋਟ ਕਰ ਲਓ, ਇਹ ਨੰਬਰ ਤੇ ਕਾਲ ਕਰਕੇ 7986107337, 7986107337, ਇਸ ਨੰਬਰ ਤੇ ਫੋਨ ਕਰਕੇ ਰੋਟਾਵੇਟਰ ਖਰੀਦ ਸਕਦੇ ਹੋ। ਦੂਜਾ ਸੂਆ ਝੋਟੀ ਵਿਕਾਊ ਆ, ਦੁੱਧ ਹੈਗਾ ਜੀ 9 ਕਿਲੋ। ਦੂਜੇ ਸੂਏ ਝੋਟੀ ਵਿਕਾਊ ਆ, ਦੁੱਧ 9 ਕਿਲੋ ਆ। ਏਰੀਆ ਗੁਰਦਾਸਪੁਰ ਹੈ। 66,000 ਰੁਪਏ ਰੇਟ ਰੱਖੇ ਗਿਆ ਜੀ। 93510 93855, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਝੋਟੀ ਹੈ ਜਿਹੜੀ 66,000 ਰੁਪਏ ਚ ਖਰੀਦ ਸਕਦੇ ਹੋ। ਦੂਜੇ ਸੂਏ ਆ, 9 ਕਿਲੋ ਦੁੱਧ ਹੈ ਜੀ, 66,000 ਰੁਪਏ ਰੇਟ ਰੱਖੇ ਗਿਆ। ਗੁਰਦਾਸਪੁਰ ਏਰੀਆ ਦੇ ਵਿੱਚ ਖੜੀ ਹੈ, ਜਾ ਕੇ ਤੁਸੀਂ ਖਰੀਦ ਸਕਦੇ ਹੋ। ਨੰਬਰ ਤੁਸੀਂ ਨੋਟ ਕਰ ਹੀ ਲਿਆ ਹੋਣਾ, ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। 5 ਕਿੱਲੇ ਜ਼ਮੀਨ ਵਿਕਾਊ ਹੈ ਜੀ, ਪੱਧਰ ਜ਼ਮੀਨ ਹੈ, ਪਿੰਡ ਦੀ ਨਈ ਵਾਲੀ ਜ਼ਮੀਨ ਹੈ, ਚੌਰਸ ਡੱਬੇ ਵਰਗਾ ਟੱਕ ਹੈ ਜੀ, ਕੱਲਿਆਂ ਦੀ ਮੋਟਰ ਹੈ ਜੀ। ਬਾਹਰ ਜਾਣਾ ਇਸ ਵੀਰ ਨੇ, ਇਸ ਕਰਕੇ ਵਾਹਣ ਜਲਦੀ ਤੋਂ ਜਲਦੀ ਸੇਲ ਕਰਨਾ ਜੀ। ਰੇਟ ਹੈ ਜੀ 42 ਲੱਖ ਰੁਪਏ ਕਿੱਲੇ ਦਾ, ਕੋਈ ਲਿਮਟ ਨਹੀਂ ਹੈਗੀ, ਕੋਈ loan ਨਹੀਂ ਹੈਗਾ। ਏਰੀਆ ਪਿੰਡ ਖਿਲਚੀਆਂ ਅੰਮ੍ਰਿਤਸਰ, ਜਲੰਧਰ ਤੋਂ ਅੰਮ੍ਰਿਤਸਰ ਹਾਈਵੇ ਰੋਡ ਤੇ ਪਿੰਡ ਪੈਂਦਾ ਜੀ। ਮਾਣ ਤਾਨ ਮੌਕੇ ਤੇ ਕਰ ਦੇਣਗੇ। ਜਿਹੜਾ ਵੀ ਵੀਰ ਟਰੈਕਟਰ ਮੇਲਾ ਚੈਨਲ ਦਾ ਨਾਮ ਲੈ ਕੇ ਜਾਊਗਾ, ਵੱਧ ਤੋਂ ਵੱਧ ਡਿਸਕਾਊਂਟ ਪਾਊਗਾ। 9501929767 ਇਸ ਨੰਬਰ ਤੇ ਖਰੀਦ ਸਕਦੇ ਹੋ।
3 BHK luxury flat ਵਿਕਾਊ ਹੈ ਜੀ, 1375 ਸਕੁਆਇਰ ਫੁੱਟ, ਫੁੱਲ ਕੰਪਲੀਟ ਹੈ, second floor, Glover Green City, sector 124, Sunny Enclave, Greater Mohali, Chandigarh road ਤੋਂ 200 ਫੁੱਟ। ਬਾਕੀ ਬਣਦੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ। 8284484951, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ ਤੇ ਇੱਕ ਵਧੀਆ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ ਕਰਵਾ ਸਕਦੇ ਹੋ ਜੀ। ਉਸ ਤੋਂ ਬਾਅਦ ਤੁਹਾਡੀ ਐਡ ਟਰੈਕਟਰ ਮੇਲਾ ਚੈਨਲ YouTube ਤੇ Facebook page ਖੇਤੀ ਖਬਰ ਤੇ ਲਾ ਦਿੱਤੀ ਜਾਊਗੀ ਜੀ। ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਚੈਨਲ ਨੂੰ ਸਪੋਰਟ ਕਰ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਿਹੜੇ ਵੀਰ ਬਹੁਤ ਸੋਹਣੇ ਕਮੈਂਟ ਕਰਦੇ ਨੇ, ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਉਮੀਦ ਹੈ ਤੁਸੀਂ ਚੈਨਲ ਨੂੰ ਅੱਗੇ ਤੋਂ ਵੀ ਐਦਾਂ ਹੀ ਸਪੋਰਟ ਕਰੋਗੇ। ਤੁਹਾਡਾ ਆਪਣਾ ਚੈਨਲ ਹੈ, ਵੀਡੀਓ ਨੂੰ ਸ਼ੇਅਰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਕਈ ਭੈਣ ਭਰਾਵਾਂ ਦੀਆਂ ਚੀਜ਼ਾਂ ਸੇਲ ਹੋ ਸਕਦੀਆਂ ਨੇ। ਤੇ ਜੇਕਰ ਕਿਸੇ ਵੀ ਵੀਰ ਨੇ ਕਿਸੇ ਵੀ ਤਰ੍ਹਾਂ ਦੇ ਕੋਈ ਵੀ ਬਿਜ਼ਨਸ ਦੀ ਐਡ ਕਰਵਾਉਣੀ ਹੋਵੇ ਤਾਂ ਦਿੱਤੇ ਨੰਬਰ ਤੇ ਸੰਪਰਕ ਕਰੋ, 9877988446। ਜੇਕਰ ਤੁਸੀਂ ਆਪਣੇ ਕਿਸੇ ਵੀ ਪਿੰਡ ਦੀ ਜ਼ਮੀਨ, ਕਿਸੇ ਪਿੰਡ ਦੀ, ਕਿਸੇ ਸ਼ਹਿਰ ਦੀ ਜ਼ਮੀਨ ਦੀ ਭਾਲ ਦੇ ਵਿੱਚ ਹੈਗੇ ਹੋ, ਤਾਂ ਤੁਸੀਂ ਇੱਕ ਵਾਰੀ ਟਰੈਕਟਰ ਮੇਲਾ ਚੈਨਲ ਜ਼ਰੂਰ ਸਰਚ ਕਰੋ YouTube ਤੇ। ਉੱਥੇ ਤੁਹਾਨੂੰ 60,000 ਤੋਂ ਲੈ ਕੇ ਲੱਖ ਤੱਕ ਦੀਆਂ ਜ਼ਮੀਨਾਂ ਵੇਖਣ ਨੂੰ ਮਿਲਣਗੀਆਂ ਜੀ। ਸਰਚ ਕਰੋ ਟਰੈਕਟਰ ਮੇਲਾ ਚੈਨਲ YouTube ਤੇ। ਇੱਕ ਵੀਰਾਂ ਨੂੰ ਬੇਨਤੀ ਹੈ ਜੀ, ਜਦੋਂ ਵੀ ਜਿਹੜੀ ਵੀ ਜ਼ਮੀਨ ਦੀ ਐਡ ਦੇਖਦੇ ਹੋ, ਵੀਡੀਓ ਪੂਰੀ ਦੇਖਿਆ ਕਰੋ ਜੀ। ਕਈ ਵਾਰੀ ਵੀਰ ਬਸ ਇਹ ਦੇਖ ਲੈਂਦੇ ਨੇ ਕਿ ਇਹਦੇ ਉੱਤੇ ਰੇਟ ਇੰਨਾ ਲਿਖਿਆ ਹੋਇਆ ਜੀ, ਤਾਂ ਇਹ ਜ਼ਮੀਨ ਕਿੱਥੇ ਹੈ। ਤੁਹਾਨੂੰ ਦੱਸ ਦਈਏ ਕਿ ਤੁਸੀਂ ਪੂਰੀ ਵੀਡੀਓ ਵੇਖੋ ਜੀ, ਉਹਦੇ ਵਿੱਚ ਤਾਹਾਂ ਵਾਲੀ ਸਾਈਡ ਸਾਰੀ ਜਾਣਕਾਰੀ ਦਿੱਤੀ ਹੁੰਦੀ ਹੈ, ਮਾਲਕ ਦਾ ਨੰਬਰ, ਜ਼ਮੀਨ ਦੀ ਲੋਕੇਸ਼ਨ, ਕਿਹੜੇ ਏਰੀਏ, ਕਿਹੜੇ ਪਿੰਡ ਦੀ, ਕਿਹੜੇ ਸ਼ਹਿਰ ਦੀ ਜ਼ਮੀਨ ਹੈ। ਤਾਂ ਤੁਸੀਂ ਤਾਹਾਂ ਵਾਲੀ ਸਾਈਡ ਚੈੱਕ ਕਰਿਆ ਕਰੋ ਜੀ, ਉੱਥੇ ਮਾਲਕ ਦਾ ਨੰਬਰ, ਰੇਟ, ਏਰੀਆ ਸਾਰਾ ਕੁਝ ਦਿੱਤਾ ਹੁੰਦਾ ਹੈ। ਜਿਹੜਾ ਨੰਬਰ ਤੁਸੀਂ ਨੋਟ ਕਰ ਲੈਂਦੇ ਹੋ, 9877988446, ਇਹ ਸਾਡਾ WhatsApp number ਸਿਰਫ ਐਡ ਕਰਵਾਉਣ ਦੇ ਲਈ ਹੈ। ਸਭ ਤੋਂ ਪਹਿਲਾਂ ਤਾਂ ਤੁਸੀਂ ਵੀਡੀਓ ਨੂੰ ਪੂਰੀ ਜ਼ਰੂਰ ਦੇਖਿਆ ਕਰੋ ਜੀ। ਕਈ ਵਾਰੀ ਵੀਰ ਵੀਡੀਓ ਪੂਰੀ ਵੇਖਦੇ ਹੀ ਨਹੀਂ, ਜਿਹੜਾ ਵੀਡੀਓ ਦੇ ਵਿੱਚ ਨੰਬਰ ਸ਼ੋਅ ਹੋ ਰਿਹਾ ਹੁੰਦਾ ਉਸ ਤੇ ਹੀ ਲਾ ਲੈਂਦੇ ਨੇ ਕਿ ਇਹ ਜ਼ਮੀਨ ਦੇ ਮਾਲਕ ਦਾ ਨੰਬਰ ਹੈ। ਸੋ ਵੀਰਾਂ ਨੂੰ ਬੇਨਤੀ ਹੈ ਜੀ, ਵੀਡੀਓ ਪੂਰੀ ਵੇਖਿਆ ਕਰੋ ਤੇ ਧਿਆਨ ਦੇ ਨਾਲ ਸੁਣਿਆ ਕਰੋ। ਜਿੱਥੇ ਜਿਹੜੀ ਚੀਜ਼ ਦੇਖੀ ਹੁੰਦੀ ਉੱਥੇ ਵੀਡੀਓ ਨੂੰ ਰੋਕਿਆ ਕਰੋ, ਉਹਦਾ ਸਕਰੀਨਸ਼ਾਟ ਲਿਆ ਕਰੋ, ਉਸ ਦੇ ਵਿੱਚ ਨੰਬਰ ਹੁੰਦੇ ਨੇ ਮਾਲਕ ਦੇ, ਉਸ ਤੇ ਗੱਲ ਕਰਿਆ ਕਰੋ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ ਵੀਡੀਓ ਦੇ ਨਾਲ ਜੁੜਨ ਦੇ ਲਈ, ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਲਈ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਐਸੇ ਤਰ੍ਹਾਂ। ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ।